ਦੀ ਪਾਵਨ ਤੇ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਖੁਸ਼ੀ ਦਾ ਦਿਨ ਹੈ, ਸਾਡੇ ਬਸੀ ਪਠਾਣਾ ਵਿਖੇ ਐਸਡੀਐਮ ਸਾਹਿਬ ਸਾਡੇ ਹਰਵੀਰ ਕੌਰ ਬਰਾੜ ਜੀ, ਤਹਿਸੀਲਦਾਰ ਸਾਹਿਬ, ਜਿਨ੍ਹਾਂ ਨੇ ਗੁਰੂ ਸਾਹਿਬ ਦਾ ਓਟ ਆਸਰਾ ਲਿਆ ਤੇ ਤਹਿਸੀਲ ਦੇ ਵਿੱਚ ਅੱਜ ਮਹਾਰਾਜ ਦਾ ਪ੍ਰਕਾਸ਼ ਕਰਵਾਇਆ। ਡੀਸੀ ਸਾਹਿਬ, ਏਡੀਸੀ ਸਾਹਿਬ, ਹੋਰ ਸਾਡੇ ਐਸਡੀਐਮ ਖਮਾਣੋ, ਵੱਖ-ਵੱਖ ਪਾਰਟੀਆਂ ਤੋਂ ਨੁਮਾਇੰਦੇ, ਸਾਡੇ ਜਿੰਨੇ ਵੀ ਆਫੀਸਰ ਸਾਹਿਬਾਨ, ਮੁਲਾਜ਼ਮ ਸਾਹਿਬਾਨ, ਰਾਗੀ ਸਿੰਘ ਸਾਹਿਬਾਨ ਜਿੰਨੇ ਵੀ ਇੱਥੇ ਪਹੁੰਚੇ, ਸਭ ਦਾ ਧੰਨਵਾਦ ਕਰਦੇ ਹਾਂ। ਇਹ ਇੱਕ ਬਹੁਤ ਵਧੀਆ ਚੰਗਾ ਉਪਰਾਲਾ ਤੇ ਪਿਛਲੇ ਦਿਨੀ ਖਮਾਣੋ 'ਚ ਵੀ ਕਰਵਾਇਆ ਸੀ ਤੇ ਉੱਥੇ ਵੀ ਸੰਗਤ ਨੇ ਹਾਜ਼ਰੀ ਭਰੀ। ਤੇ ਮੈਂ ਜ਼ਿਆਦਾ ਕੁਝ ਨਹੀਂ ਕਹਿਣਾ, ਸਿਰਫ ਇਹ ਬੇਨਤੀ ਕਰੂੰਗਾ ਕਿ ਜੋ ਵੀ ਤੁਹਾਡੇ ਕੋਲੇ ਆਉਂਦਾ, ਉਹ ਬਹੁਤ ਆਸ ਤੇ ਉਮੀਦ ਲੈ ਕੇ ਆਉਂਦਾ। ਆਪਾਂ ਸਭ ਦੀਆਂ ਆਸਾਂ ਤੇ ਉਮੀਦਾਂ ਦੇ ਉੱਤੇ ਖਰੇ ਉਤਰੀਏ, ਚੰਗਾ ਕੰਮ ਕਰੀਏ। ਮੈਂ ਇੱਕ ਵਾਹਦ ਐਮ ਐਲ ਏ ਹਾਂ ਜਿਹਦੀ ਡੀ ਸੀ ਸਾਹਿਬ ਕਿਸੇ ਵੀ ਆਫੀਸਰ ਨਾਲ ਕੋਈ ਸ਼ਿਕਾਇਤ ਨਹੀਂ ਰਹਿੰਦੀ। ਕਾਰਨ ਕੀ ਆ? ਕੰਮ ਹੋਈ ਜਾਂਦੇ ਨੇ, ਕੋਈ ਨਹੀਂ, ਕਿਸੇ ਨਾਲ ਮਾੜਾ ਮੋਟਾ ਹੋ ਵੀ ਜਾਂਦਾ, ਪਰਿਵਾਰ ਆ, ਪਰਿਵਾਰ 'ਚ ਆਪਾਂ ਰਹਿੰਦੇ ਆ, ਇਹ ਉੱਚਾ ਨੀਵਾਂ ਚੱਲਦਾ ਰਹਿੰਦਾ, ਪਰ ਉਹਦੇ 'ਚ ਸੰਗਤ ਦਾ, ਲੋਕਾਂ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ, ਕਿਉਂਕਿ ਅਸੀਂ ਸਾਰੇ ਹੀ ਗੁਰੂ ਸਾਹਿਬ ਦਾ ਓਟ ਆਸਰਾ ਲੈਂਦੇ ਹਾਂ। ਜਦੋਂ ਜੌਬ ਲੱਗਦੇ ਹਾਂ, ਉਦੋਂ ਬਹੁਤ ਅਰਦਾਸਾਂ ਕਰਦੇ ਹਾਂ, ਜੌਬ ਲੱਗ ਜਾਂਦੇ ਹਾਂ, ਫਿਰ ਕਹਿੰਦੇ ਹਾਂ ਵੀ ਵੀ ਪਾਪਾ, ਪਰ ਅਸੀਂ ਜਦੋਂ ਜੌਬ ਕਰਦੇ ਹਾਂ ਗਲਤੀਆਂ ਹੋ ਜਾਂਦੀਆਂ ਨੇ, ਪਰ ਆਪਾਂ ਐਡਾ ਵੱਡਾ ਕੋਈ ਗੁਨਾਹ ਨਾ ਕਰੀਏ ਕਿ ਲੋਕ ਸਾਨੂੰ ਕੋਈ ਬਦਦੁਆ ਦੇ ਕੇ ਜਾਵੇ। ਮੈਂ ਸਿਰਫ ਇਹ ਸੋਚਦਾ ਹੁੰਦਾ ਕਿ ਜਿੱਥੇ ਅਸੀਂ ਕੁਰਸੀ ਤੇ, ਪੋਸਟ ਤੇ ਬੈਠ ਗਏ, ਬਹੁਤ ਲੋਕਾਂ ਦਾ ਸੁਪਨਾ ਜਿੱਥੇ ਤੁਸੀਂ ਬੈਠੇ ਹੋ, ਬਹੁਤ ਲੋਕ ਉੱਥੇ ਪਹੁੰਚ ਵੀ ਨਹੀਂ ਸਕਦੇ ਜਿੱਥੇ ਤੁਸੀਂ ਬੈਠੇ ਹੋ। ਸੋ ਇਸ ਕੁਰਸੀ ਦਾ ਇਸ ਮਾਣ ਰੱਖਦੇ ਹੋਏ, ਸਤਿਕਾਰ ਕਰਦੇ ਹੋਏ, ਗੁਰੂ ਸਾਹਿਬ ਦਾ ਓਟ ਆਸਰਾ ਲੈਂਦੇ ਹੋਏ ਆਪਾਂ ਚੰਗਾ ਕੰਮ ਕਰੀਏ। ਮੈਂ ਇੱਕ ਉਦਾਹਰਨ ਦੇਣੀ ਚਾਹੂੰਗਾ। ਪਿਛਲੇ ਦਿਨ ਡੀਸੀ ਸਾਹਿਬ ਮੇਰੇ ਕੋਲ ਇੱਕ ਰਿਕਮੈਂਡੇਸ਼ਨ ਲਈ ਆ ਗਿਆ, ਰਿਕਮੈਂਡੇਸ਼ਨ ਲਈ ਆਇਆ ਤੇ ਮੈਨੂੰ ਕਹਿੰਦਾ, ਐਮ ਐਲ ਏ ਸਾਹਿਬ ਰਿਕਮੈਂਡ ਕਰ ਦਿਓ। ਚਲੋ ਮੈਂ ਹੁਣ ਦੱਸਣਾ ਨਹੀਂ ਕਿਹੜੀ ਤਹਿਸੀਲ ਦਾ, ਫਿਰ ਬੰਦਾ ਸ਼ੱਕ ਦੀ ਨਿਗਾਹ ਨਾਲ ਦੇਖਣ ਲੱਗ ਜਾਂਦਾ। ਮੈਂ ਕਿਹਾ ਮੈਂ ਕਰ ਦਿੰਦਾ, ਕੋਈ ਗੱਲ ਨਹੀਂ, ਪਰ ਮੈਂ ਕਿਹਾ ਸੱਚੀ ਦੱਸੀ ਵੀ ਸਹੁੰ ਖਾ ਵੀ ਤੂੰ ਕਦੇ ਕਿਸੇ ਤੋਂ ਪੈਸੇ ਨਹੀਂ ਲਏ, ਤੰਗ ਨਹੀਂ ਕਰਦਾ। ਕਹਿੰਦਾ ਸਹੁੰ ਤਾਂ ਨਹੀਂ ਮੈਂ ਖਾਣੀ ਜੀ। ਮੈਂ ਕਿਹਾ ਮੈਂ ਫੇਰ ਕਰ ਦਿੰਦਾ, ਤੂੰ ਇਹ ਵੀ ਸਹੁੰ ਖਾ ਵੀ ਅੱਗੇ ਤੋਂ ਨਹੀਂ ਕਰੇਗਾ। ਕਹਿੰਦਾ ਜੀ ਉਹ ਵੀ ਨਹੀਂ ਖਾਣੀ।
ਇਹ ਸ- ਇਹ ਸੱਚ ਦੱਸਦਾ ਬਿਲਕੁਲ। ਫਿਰ ਮੈਂ ਉਹਦੀ ਰਿਕਮੈਂਡੇਸ਼ਨ ਕਰਤੀ। ਮੈਨੂੰ ਕਹਿੰਦੇ ਵੀ ਤੁਸੀਂ ਕਿਉਂ ਕੀਤੀ? ਮੈਂ ਕਿਹਾ ਯਾਰ ਸੱਚਾ, ਇਹਨੂੰ ਰੱਬ ਦਾ ਡਰ ਤਾਂ ਹੈਗਾ। ਨਹੀਂ, ਜੌਬ ਲਈ ਬੰਦਾ ਬਹੁਤ ਕੁਛ ਕਰਦਾ, ਅਗਲਾ ਕਹਿੰਦਾ ਲਿਆਓ ਜੀ ਕਰਾ ਲਓ। ਮੈਂ ਕਿਹਾ ਇਹਨੂੰ ਪਰਮਾਤਮਾ ਦਾ ਡਰ ਆ, ਇਹਨੇ ਨਾ ਇਹਨੇ ਝੂਠੀ ਸਹੁੰ ਨਹੀਂ ਖਾਧੀ। ਸੋ ਮੈਂ ਹਮੇਸ਼ਾ ਉਹ ਕੰਮ ਕਰਦਾ ਜਦੋਂ ਮੈਨੂੰ ਗੁਰੂ ਗ੍ਰੰਥ ਸਾਹਿਬ ਮੂਹਰੇ ਖੜ੍ਹ ਕੇ ਕਦੇ ਝੂਠ ਨਾ ਬੋਲਣਾ ਪਵੇ। ਹਰ ਬੰਦਾ ਮੇਰੇ ਤੋਂ ਬਹੁਤ ਲੋਕ ਟੁੱਟ ਕੇ ਜਾਂਦੇ ਨੇ, ਮੈਨੂੰ ਪਤਾ, ਕਿਉਂਕਿ ਇਮਾਨਦਾਰੀ ਕਿਸੇ ਨੂੰ ਚੰਗੀ ਨਹੀਂ ਲੱਗਦੀ। ਅਗਲਾ ਕਹਿੰਦਾ ਛੱਡ ਪਰੇ ਯਾਰ, ਇਹਨੇ ਆਪਦਾ ਲੈਕਚਰ ਦੇਣਾ, ਨਾ ਕੁਛ ਬਣਾਉਂਦਾ ਨਾ ਬਣਦਾ। ਪਰ ਮੈਂ ਸੱਚੀ ਗੱਲ ਦੱਸਦਾ, ਗੁਰੂ ਸਾਹਿਬ ਦੀ ਹਜ਼ੂਰੀ 'ਚ ਖੜ੍ਹਿਆ ਬਹੁਤ ਸੌਖੀ ਨੀਂਦ ਆਉਂਦੀ ਹੈ, ਸੁੱਖ ਦੀ ਨੀਂਦ ਸੌਂਦੇ ਹਾਂ, ਸਾਹਿਬਜ਼ਾਦਿਆਂ ਦਾ ਸ਼ੁਕਰ ਕਰੀਦਾ। ਮੈਂ ਕਹਿੰਦਾ ਵੀ ਜਿੱਥੇ ਸਾਨੂੰ ਪਹੁੰਚਾਇਆ, ਇਹ ਬਹੁਤ ਲੋਕਾਂ ਦਾ ਸੁਪਨਾ ਤੇ ਮਹਾਰਾਜ ਨੇ ਸਾਡਾ ਸੁਪਨਾ ਪੂਰਾ ਕੀਤਾ। ਸੋ ਮੈਂ ਤੁਹਾਨੂੰ ਵੀ ਸਭ ਨੂੰ ਬੇਨਤੀ ਕਰਦਾ ਕਿ ਆਪਾਂ ਇਸ ਕਚਹਿਰੀ ਦੇ ਵਿੱਚ ਜਿਹੜਾ ਵੀ ਆਉਂਦਾ ਉਹਦੀ ਸੇਵਾ ਭਾਵਨਾ ਕਰੀਏ, ਸੇਵਾ ਕਰੀਏ ਤੇ ਚੰਗਾ ਕੰਮ ਜਿਹੜਾ ਆਪਾਂ ਕਰੀਏ, ਲੋਕ ਸਾਡੇ ਤੋਂ ਤੰਗ ਹੋ ਕੇ ਨਾ ਜਾਣ, ਕਿਉਂਕਿ ਲੋਕ ਬਹੁਤ ਆਸ ਤੇ ਉਮੀਦ ਲੈ ਕੇ ਸਾਡੇ ਕੋਲ ਆਉਂਦੇ ਨੇ। ਤੇ ਇਹ ਵੀ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਡੀ ਸੀ ਸਾਹਿਬ ਅਗਲਾ ਜਿਹੜਾ ਪ੍ਰੋਗਰਾਮ ਹੋਊਗਾ ਅਗਲੇ ਸਾਲ ਆਪਾਂ ਨਵੇਂ ਕੰਪਲੈਕਸ ਦੇ ਵਿੱਚ ਮਨਾਈਏ, ਇਹ ਵੀ ਆਪਾਂ ਮਹਾਰਾਜ ਅੱਗੇ ਅਰਦਾਸ ਕਰੀਏ। ਤੇ ਉਹ ਵੀ ਬਣਨ ਨੂੰ ਤਿਆਰ ਆ ਜੀ, ਸਾਡਾ ਟੈਂਡਰਿੰਗ ਤੇ ਕੰਮ ਖੜ੍ਹਾ। ਤੇ ਮੈਂ ਤਾਂ ਇਹ ਗੱਲ ਕਰਨਾ ਕਿਉਂਕਿ ਅਰਦਾਸ 'ਚ ਬਹੁਤ ਤਾਕਤ ਹੈ। ਆਪਾਂ ਕੋਈ ਵੀ ਕੰਮ ਸ਼ੁਰੂ ਕਰਦੇ ਹਾਂ, ਜਦੋਂ ਅਰਦਾਸ ਕਰਕੇ ਚੇਅਰਮੈਨ ਸਾਹਿਬ ਸ਼ੁਰੂ ਕਰਦੇ ਹਾਂ, ਰੁਕਦਾ ਨਹੀਂ। ਜਦੋਂ ਅਸੀਂ ਇਹ ਕੰਪਲੈਕਸ ਦਾ ਸ਼ੁਰੂ ਕੀਤਾ ਸੀ, ਉਹ ਕਹਿੰਦੇ ਵੀ ਬਹੁਤ ਔਖਾ ਜੀ ਪ੍ਰਾਪਰਟੀ ਦਾ, ਪਿਛਲੇ ਡੀ ਸੀ ਸਾਹਿਬ ਸੀਗੇ ਜੀ ਵੀ ਟਰਾਂਸਫਰ ਦਾ। ਮੈਂ ਕਿਹਾ ਜੀ ਆਪਾਂ ਅਰਦਾਸ ਕਰਦੇ ਹਾਂ ਮਹਾਰਾਜ ਅੱਗੇ ਹੋਏ ਤੇ ਆਪਣਾ ਹੋ ਗਿਆ। ਅਸੀਂ ਅਰਦਾਸ ਕੀਤੀ, ਆਪਣੇ ਸਿੰਘ ਸਭਾ ਨੂੰ ਬਹੁਤ ਰਸ਼ ਹੋ ਜਾਂਦਾ ਜੀ। ਡੀ ਸੀ ਸਾਹਿਬ ਤੁਸੀਂ ਵੀ ਉੱਥੇ ਸੀ ਸੀ ਐਮ ਸਾਹਿਬ ਕੋਲ ਜਦੋਂ ਆਪਾਂ ਗੱਲ ਕੀਤੀ ਆ, ਆਪਣੇ ਰਸ਼ ਬਹੁਤ ਦਰਸ਼ਨ ਕਰਨ ਆਉਂਦੇ ਨੇ ਭੋਰਾ ਸਾਹਿਬ, ਉਹ ਬਹੁਤ ਲੋਕ ਦਰਸ਼ਨ ਕਰੇ ਬਿਨਾਂ ਚਲੇ ਜਾਂਦੇ ਨੇ। ਵੀ ਸਾਡੇ ਲਈ ਇੱਕ ਬੇਨਤੀ ਆ ਵੀ ਤੁਸੀਂ ਜੇ ਇੱਥੇ ਸਾਨੂੰ ਪੁਲ ਮਨਜ਼ੂਰ ਹੋ ਜੇ ਤੇ ਉਹ ਆਪਾਂ ਪੁਲ ਦੇ ਬਹੁਤ ਨੇੜੇ ਆ ਜੀ, ਤੇ ਉਹਦੇ ਐਸਟੀਮੇਟ ਲਈ ਜਿਹੜੇ ਪੈਸੇ ਨੇ ਉਹ ਪਾਸ ਹੋ ਗਏ ਨੇ। ਹੁਣ ਪੁਲ ਦੀ ਜਿਹੜਾ ਅੱਗੇ ਐਸਟੀਮੇਟ ਲੱਗਣਾ ਉਹਦੇ ਲਈ ਪਾਸ ਹੋ, ਸੋ ਉਹਦੇ ਲਈ ਵੀ ਆਪਾਂ ਅਰਦਾਸ ਕੀਤੀ ਹੈ ਜੇ ਇਹ ਆਪਣੀ ਸਾਰਿਆਂ ਦੀ ਸੱਚੀ ਸ਼ਰਧਾਂਜਲੀ ਸਾਹਿਬਜ਼ਾਦਿਆਂ ਪ੍ਰਤੀ ਹੋਊਗੀ। ਸੋ ਆਪਾਂ ਉਹ ਕੰਮ ਕਰਨਾ ਚਾਹੁੰਦੇ ਹਾਂ ਜਿਹੜਾ ਗੁਰੂ ਦੀ ਹਜ਼ੂਰੀ 'ਚ ਖੜ੍ਹ ਕੇ ਕਹਿ ਸਕੀਏ, ਬਿਲਕੁਲ ਜ਼ਿੰਦਗੀ 'ਚ ਝੂਠ ਨਾ ਬੋਲਣਾ ਪਵੇ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਹੈ, ਸਾਡੇ ਆਫੀਸਰ ਸਾਹਿਬਾਨ ਬਹੁਤ ਵਧੀਆ ਕੰਮ ਕਰਦੇ ਨੇ। ਮੈਨੂੰ ਕਈ ਵਾਰੀ ਕਹਿ ਦਿੰਦੇ ਨੇ ਮਤਲਬ ਤੁਸੀਂ ਕਹਿ, ਮੈਂ ਕਿਹਾ ਦੇਖੋ ਸਾਡੀ ਆਪਸ 'ਚ ਹੋ ਸਕਦੀ ਹੈ, ਪਰ ਲੋਕਾਂ ਨਾਲ ਤੁਹਾਡੀ ਕਿੰਤੂ ਪਰੰਤੂ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹੀ ਤਾਕਤ ਨੇ, ਇਹੀ ਲੋਕ ਨੇ ਜਿਹੜੇ ਸਾਨੂੰ ਇੱਥੇ ਤੱਕ ਲੈ ਕੇ ਆਉਂਦੇ ਨੇ, ਇਹੀ ਲੋਕ ਨੇ ਜਿਨ੍ਹਾਂ ਕਰਕੇ ਸਾਨੂੰ ਜੋਬ ਮਿਲਦੀ ਹੈ। ਸੋ ਆਪਾਂ ਜਿੱਦਾਂ ਕਦੇ ਆਪਣੇ ਆਪ ਨੂੰ ਉਸ ਲੈਵਲ 'ਤੇ ਰੱਖ ਕੇ ਸੋਚੀਏ ਵੀ ਅਸੀਂ ਐਸ ਡੀ ਐਮ ਨਾ ਹੁੰਦੇ, ਤਹਿਸੀਲਦਾਰ ਨਾ ਹੁੰਦੇ, ਡੀ ਸੀ ਨਾ ਹੁੰਦੇ, ਐਮ ਐਲ ਏ ਨਾ ਹੁੰਦੇ, ਕੰਮ ਕਰਾਉਣਾ ਪੈਂਦਾ, ਫਿਰ ਆਪਾਂ ਸੋਚੀਏ ਵੀ ਕਿੰਨਾ ਔਖਾ ਲੱਗਦਾ। ਸੋ ਇਸ ਕਰਕੇ ਆਪਾਂ ਸਾਰਿਆਂ ਦਾ ਸਤਿਕਾਰ ਕਰੀਏ।
ਇੱਕ ਬੇਨਤੀ ਮੇਰੀ ਹੋਰ ਹੈ ਕਿ ਕੰਮ ਨੂੰ ਚਾਹੇ ਦੋ ਦਿਨ ਲੇਟ ਵੀ ਹੋ ਜਾਂਦਾ, ਪਰ ਜੇ ਆਪਾਂ ਆਏ ਨੂੰ ਚਾਹ ਪਾਣੀ ਪੁੱਛ ਲਈਏ ਨਾ, ਤਾਂ ਬੰਦਾ ਅੱਧਾ ਦੁੱਖ ਦਰਦ ਘੱਟ ਜਾਂਦਾ। ਸੋ ਆਪਾਂ ਚਾਹ ਪਾਣੀ ਵੀ ਪੁੱਛ ਲਿਆ ਕਰੀਏ, ਕੋਈ ਫਰਕ ਨਹੀਂ ਪੈਂਦਾ। ਸੋ ਬਹੁਤ ਬਹੁਤ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ, ਸਾਰੀ ਸੰਗਤ ਦਾ ਬਹੁਤ ਧੰਨਵਾਦ। ਡੀਸੀ ਸਾਹਿਬ ਤੁਸੀਂ, ਏਡੀਸੀ ਸਾਹਿਬ ਸਾਡੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਐਸਡੀਐਮ ਖਮਾਣੋਂ ਪਹੁੰਚੇ ਨੇ, ਤੇ ਉਹਨਾਂ ਦਾ ਵੀ ਧੰਨਵਾਦ ਹੈ ਸਾਰਿਆਂ ਦਾ, ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਕਿਸੇ ਦੀ ਸ਼ਾਨ ਦੇ ਖਿਲਾਫ ਕੁਛ ਬੋਲਿਆ ਗਿਆ, ਤੁਹਾਡਾ ਆਪਣਾ ਭਰਾ ਹੈ, ਇਸੇ ਹਲਕੇ ਦਾ ਪੁੱਤ ਹਾਂ, ਤੇ ਆਪਣਾ ਭਰਾ ਸਮਝ ਕੇ ਮਾਫ ਕਰਿਓ। ਪਰ ਮੈਂ ਫਿਰ ਬੇਨਤੀ ਅਖੀਰ 'ਚ ਤੁਹਾਨੂੰ ਇਹ ਕਰਦਾ ਕਿ ਆਪਾਂ ਕੰਮ, ਆਪਣੀ ਡਿਊਟੀ ਜਿਹੜੀ ਆ, ਉਹ ਹਮੇਸ਼ਾ ਪੂਰੀ ਇਮਾਨਦਾਰੀ ਨਾਲ ਨਿਭਾਈਏ, ਤਾਂ ਕਿ ਆਪਾਂ ਜੇ ਕੱਲ੍ਹ ਨੂੰ ਗੁਰੂ ਸਾਹਿਬ ਦੀ ਤਾਬਿਆਂ 'ਚ ਖੜ੍ਹ ਕੇ ਬੋਲਣਾ ਪੈ ਜੇ ਤਾਂ ਲੱਤਾਂ ਨਾ ਕੰਬਣ, ਸੱਚ ਬੋਲਣ ਲੱਗੇ ਘਬਰਾਉਂਦਾ ਨਹੀਂ ਬੰਦਾ। ਸੋ ਮੈਂ ਹਮੇਸ਼ਾ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਚੱਲਦਾ, ਤੁਹਾਡੇ ਅੱਗੇ ਵੀ ਬੇਨਤੀ ਕਰਦਾ। ਸੋ ਸਭ ਦਾ ਬਹੁਤ ਬਹੁਤ ਧੰਨਵਾਦ। ਲੰਗਰ ਵੀ ਤਿਆਰ ਹੈ, ਲੰਗਰ ਵੀ ਛਕ ਕੇ ਜਾਣਾ, ਭੁੱਲਾਂ ਚੁੱਕਾਂ।